ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ, ਜਿਹੜਾ ਗੁਲਾਬ ਦਾ ਬੂਟਾ ਹੁੰਦਾ ਨਾ, ਉਹਦੀ ਕਲਮ ਜਨਵਰੀ ਔਰ ਫਰਵਰੀ ਦੇ ਵਿੱਚ ਲੱਗਦੀ ਹੈ। ਆ ਤੁਸੀਂ ਦੇਖ ਸਕਦੇ ਆ, ਗਮਲੇ ਦੇ ਵਿੱਚ ਜਿਹੜੀ ਆ ਗੁਲਾਬ ਦੀ ਕਲਮ ਆ, ਪੂਰੀ ਤਰ੍ਹਾਂ ਐਨ ਤਿਆਰ ਹੋ ਚੁੱਕੀ ਆ। ਅੱਜ ਇਸ ਨੂੰ ਆਪਾਂ ਦੂਜੀ ਜਗ੍ਹਾ ਸ਼ਿਫਟ ਕਰ ਰਹੇ ਆ ਇਹਦੇ ਵਿੱਚੋਂ ਕੱਢ ਕੇ। ਔਰ ਤੁਸੀਂ ਬਿਲਕੁਲ ਹੀ ਇਹਨੂੰ ਆਪਣੇ ਕਿਸੇ ਵੀ ਗਮਲੇ ਦੇ ਵਿੱਚ ਲਗਾ ਸਕਦੇ ਆ, ਤਾਂ ਜੋ ਇਹ ਬਹੁਤ ਵਧੀਆ ਢੰਗ ਨਾਲ ਚੱਲ ਜਾਊਗੀ, ਕਿਉਂ ਜਿੱਥੇ ਪਾਣੀ ਪੈਂਦਾ ਰਹੇ ਲਗਾਤਾਰ ਇਸ ਨੂੰ। ਤੇ ਬੂਟਾ ਬਿਲਕੁਲ ਦੇਖੋ, ਗਮਲੇ ਇਹਦੇ ਵਿੱਚ ਹੀ ਕਲਮ ਲਗਾਈ ਸੀਗੀ, ਹੁਣ ਬਿਲਕੁਲ ਦੇਖੋ ਤਿਆਰ ਹੋ ਚੁੱਕੀ ਆ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਚਾਚੀ ਜੀ, ਇਹਨਾਂ ਦੇ ਜੋ ਬੂਟਾ ਆ ਅੱਜ ਇਹਨਾਂ ਦੇ ਗਮਲੇ ਦੇ ਵਿੱਚ ਲਗਾ ਰਹੇ ਆ। ਸੋ ਬਹੁਤ ਵਧੀਆ, ਇਹਨਾਂ ਦਾ ਧੰਨਵਾਦ। ਇਹ ਗਮਲੇ ਦੇ ਵਿੱਚ ਲੱਗ ਗਿਆ ਬੂਟਾ। ਔਰ ਤੁਸੀਂ ਵੀ ਇਹ ਇਸ ਤਰ੍ਹਾਂ ਗੁਲਾਬ ਦੀਆਂ ਕਲਮਾਂ ਤੋਂ ਉਹਨਾਂ ਦੀ ਕਟਿੰਗ ਕਰਕੇ ਬੂਟੇ ਤਿਆਰ ਕਰ ਸਕਦੇ ਆ ਘਰ ਦੇ ਵਿੱਚ। ਤੁਹਾਨੂੰ ਕਿਸੇ ਵੀ ਪ੍ਰਾਈਵੇਟ ਨਰਸਰੀ ਤੋਂ ਬੂਟਾ ਖਰੀਦਣ ਦੀ ਲੋੜ ਨਹੀਂ। ਸੋ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।